ਏ ਆ ਜੀ ਲੱਖੇ ਦੀ ਸਭ ਤੋਂ ਛੋਟੀ ਭੇੜ ਜਿਹੜੀ ਇਹਨੂੰ ਕਸ਼ਮੀਰੀ ਭੇੜ ਕਹਿੰਦੇ ਆ ਸੀ ਸਾਡੇ ਬਲੀਆਂ ਤਾਂ ਇਹਨੂੰ ਕਸ਼ਮੀਰੀ ਭੇੜ ਦਾ ਟੈਗ ਮਿਲਿਆ ਹੋਇਆ ਕਤੂਰਾ ਵੀ ਕਹਿ ਸਕਦੇ ਆਪਾਂ ਦੋ ਤਰੀਕੇ ਹੁੰਦੇ ਨੇ ਹਰ ਇੱਕ ਬੰਦੇ ਨਾਲ ਗੱਲ ਕਰਨ ਦੇ ਮੈਂ ਉਦੋਂ ਵੀ ਗੱਲ ਕਰਕੇ ਹਟਿਆ ਦੀ ਵੀਡੀਓ ਦੇ ਵਿੱਚ ਵੀ ਇੱਕ ਹੁੰਦਾ ਜਿਹੜਾ ਬੰਦਾ ਪੜਿਆ ਲਿਖਿਆ ਹੁੰਦਾ ਉਹਦੇ ਨਾਲ ਪੜੇ ਲਿਖੇ ਵਾਲੀ ਗੱਲ ਕਰੀ ਜਾਂਦੀ ਹੁੰਦੀ ਆ ਜਿਹੜਾ ਬੰਦਾ ਅਨ ਐਜੂਕੇਟਿਡ ਹੁੰਦਾ ਉਹਦੇ ਨਾਲ ਅਨ ਐਜੂਕੇਟਿਡ ਦੀ ਗੱਲ ਕਰੀ ਜਾਂਦੀ ਆ ਇਹਨੇ ਜਿਹੜੀ ਸ਼ਬਦਾਵਲੀ ਇਹ ਵਿੱਚ ਵਰਤੀ ਆ ਇਹਨੇ ਪਹਿਲੀ ਗੱਲ ਕੀਤੀ ਆ ਵੀਡੀਓ ਦੀ ਜੇ ਦੋ ਅੱਖਰ ਪੜ ਲੰਦਾ ਭਾਨੇ ਪਿੱਛੇ ਫਿਰਨ ਨਾਲੋਂ ਦੋ ਅੱਖਰ ਪੜ ਲੰਦਾ ਜਿਹੜੀ ਉਹ ਵੀਡੀਓ ਬਣੀ ਹੋਈ ਹੈ ਨਾ ਉਹ ਟਿਕਟੌਕ ਤੇ ਬਣੀ ਆ ਕਿਸੇ ਹੋਰ ਪੇਜ ਵਾਲੇ ਨੇ ਬਣਾਈ ਹੋਈ ਆ ਉਹ ਮੈਂ ਕੱਲੀ ਸ਼ੇਅਰ ਕੀਤੀ ਸੀ ਇਹਨੇ ਬੰਦੇ ਨੇ ਦੇਖੀ ਦੁਖੀ ਹੈ ਨਹੀਂ ਚੱਕ ਕੇ ਬੂਥਾ ਓਕਣੇ ਨੇ ਮੇਰੇ ਤੇ ਕਮੈਂਟ ਕਰਤਾ ਚਲੋ ਕੋਈ ਗੱਲ ਨਹੀਂ ਆਜੋ ਇਹ ਮੇਰੇ ਵਾਲਾਂ ਤੇ ਕਮੈਂਟ ਕਰਦਾ ਵੀ ਭਾਈ ਮੇਰੇ ਚਾਰ ਸਿਰ ਤੇ ਵਾਲ ਨੇ ਇਹ ਆਪਣੇ ਦੱਸੇ ਮੈਨੂੰ ਪੱਗ ਲਾ ਕੇ ਵੀਰੇ ਸਿਰ ਤੇ ਜਟਾ ਕਿੰਨੀ ਅਪ ਪੈਂਦੀਆਂ ਉਸ ਤੋਂ ਬਾਅਦ ਇਹ ਬੰਦੇ ਨੇ ਮੇਰੇ ਤੇ ਟਿੱਪਣੀਆਂ ਕੀਤੀਆਂ ਨੇ ਵੀ ਭਾਈ ਇਹ ਆਏ ਬੋਲਦਾ ਜੀ ਇਹ ਭਾਂਦੇ ਨੂੰ ਗਲਤ ਬੋਲਦਾ ਇਹ ਸੁੱਖ ਜਗਰਾਉਣ ਗਲਤ ਬੋਲਦਾ ਜੇ ਕੋਈ ਪੁਆਇੰਟ ਤਾਂ ਹੀ ਬੋਲਦੇ ਆ ਸੀ ਤੇਰਾ ਹਜੇ ਮੈਂ ਇੱਕ ਪੰਜਾਬੀ ਜੀ ਮੇਰੀ ਗੱਲ ਸੁਣ ਲੈ ਤੇਰਾ ਹਜੇ ਪੁੱਤ 나ੜੂਆ ਨਹੀਂ ਟੁੱਟਿਆ ਆਏਗਾ ਉਹ ਤੇਰਾ 나ੜੂਆ ਹੁਣ ਅਸੀਂ ਤੋੜਾਂਗੇ ਟਕਾ ਕੇ ਪੂਰਾ ਤੈਨੂੰ ਹਜੇ ਕੋਈ ਟੱਕਰਿਆ ਨਹੀਂ ਮੁਰੇ ਕਹੇ ਜਾ ਬੰਦਾ ਕਿਵੇਂ ਗੱਲ ਕਰੀ ਦਿੰਦੀ ਆ ਤੂੰ ਉਹ ਇੱਕ ਖਾਚਾ ਉਹ ਇੱਕ ਕਤੂਰਾ ਤੂੰ ਛੋਟਾ ਛੋਟਾ ਕਤੂਰਾ ਮੇਰੀ ਨਿਗਾਹ ਦੇ ਵਿੱਚ ਜਿਹੜਾ ਮਤਲਬ ਨੇ ਕਿ ਰੋਟੀ ਪਾਉਣ ਤੋਂ ਬਾਅਦ ਵੀ ਲਗਾਤਾਰ ਭੌਂਕਦਾ ਰਹਿੰਦਾ। ਕੇ ਤੂੰ ਗੱਲ ਕਰਦਾ ਆ ਚੀਜ਼ ਦੀ ਔਕਾਤ ਦੀ ਗੱਲ ਕਰਦਾ ਵੀ ਵਕਾਅਤ ਕੀ ਆ ਤੂੰ ਸਾਲਾ ਮੇਰੀ ਔਕਾਤ ਦੱਸੇਗਾ। ਤੁਸੀਂ ਇੱਕ ਇੱਕ ਫਾਲੋਅਰ ਪਿੱਛੇ ਹੈ ਨਾ ਇੱਕ ਇੱਕ ਫਾਲੋਅਰ ਪਿੱਛੇ ਲੋਕਾਂ ਮੁਰਿਆ ਮੁੱਢੋਕੇ ਖੜ ਜਾਣੇ ਹੋ ਵੀ ਆ ਜਾਓ। ਮੇਰੀ ਔਕਾਤ ਦੱਸੇਗਾ ਤੂੰ ਅਸੀਂ ਆਪਣਾ ਬੇਸ ਆਪ ਬਣਾਇਆ ਹੋਇਆ। ਤੁਹਾਨੂੰ ਕੋਈ ਰੂੜੀਆਂ ਤੇ ਕਾਗਜ਼ ਇਕੱਠੇ ਤੁਸੀਂ ਉਹ ਟੀਮ ਹੋ ਉਹ ਟੀਮ ਜਿਵੇਂ ਕਹਿੰਦੇ ਟੋਲਾ ਆਪਣੇ ਲੋੜੀ ਦੇ ਵਿੱਚ ਜਿਵੇਂ ਲੋੜੀ ਮੰਗਣ ਆਲਾ ਫਿਰਦਾ ਉਹਨਾਂ ਨਾ ਉਹ ਬੰਦੇ ਹੋ ਤੁਸੀਂ ਉਹੋ ਬੰਦੇ। ਤੂਰੀ ਵਾਲੇ ਤੇ ਮੈਂ ਤੈਨੂੰ ਕਿਹਾ ਸੀਗਾ ਵੀ ਜਦ ਵੀ ਤੁਸੀਂ ਧੂਰੀ ਵਾਲੇ ਤੇ ਕੋਈ ਵੀਡੀਓ ਬਣਾਉਣੀ ਹੁੰਦੀ ਆ ਨਾ ਤਾਂ ਪਹਿਲਾਂ ਪੂਰੀ ਜਾਣ-ਪਛਾਣ ਪੂਰੀ ਜਾਜ-ਬੜਤਾਲ ਕਰ ਲਿਆ ਕਰੋ ਫਿਰ ਤੂੰ ਕਹਿਣਾ ਵੀ ਤੂੰ ਇੰਡੀਆ ਆ ਪੰਜਾਬ ਦੇ ਵਿੱਚ ਮੈਂ ਤੈਨੂੰ ਥੱਪੜ ਮਾਰ ਕੇ ਮਾਰ ਦੋ ਤੈਨੂੰ ਮੈਂ ਕਰੂੰ ਤੈਨੂੰ ਮੈਂ ਛੱਤਲਾ ਕਹਿ ਦੇਣਾ ਆਪਣੇ ਜੇ ਪਿਓ ਦੀ ਤੂੰ ਲਾਦਾ ਨਾ ਆਉਂਗਾ ਜਰੂਰ ਮੈਂ ਆਪਣੇ ਪਿਓ ਦੀ ਲਾਦਾ ਮੈਂ ਤੈਨੂੰ ਅੱਗੇ ਕਹੂੰਗਾ ਤੇਰੇ ਘਰ ਦੇ ਵਿੱਚ ਆਉਂਗਾ ਆ ਬਾਲ ਨਾ ਆਏ ਬਾਲ ਤੱਕ ਨੂੰ ਵੀ ਅੰਗਲੀ ਟੱਚ ਕਰਕੇ ਦਿਖਾ ਦੇ ਹੈ ਜੇ ਲੱਗਦਾ ਆਏ ਜੇ ਕੰਬੜ ਤੋਂ ਤੈ ਮੈਂ ਨਾ ਲਾਈਆਂ ਨਾ ਤਾਂ ਯਾਦ ਰੱਖੇਗਾ ਹੁਣ ਸੁਣ ਲੈ ਆਪਣੇ ਹੋਰ ਜਿਹੜੇ ਤੇਰੇ ਆਲੇ-ਦਲੇ ਫਿਰਦੇ ਨੇ ਤੇਰੇ ਜਿਹੜੇ ਮੀ ਹੁਣ ਮੈਂ ਬੋਲਣਾ ਹੈ ਬਲਟ ਡਾਇਰੈਕਟਰ ਵੀ ਤੈ ਮੈਨੂੰ ਬੋਲੜ ਤੇ ਮਜਬੂਰ ਕਰਤਾ ਗੱਲ ਕਹਿਣ ਤੇ ਮੇਰੇ ਲਈ ਤੂੰ ਹੀ ਸਾਰੇ ਹੋ ਤੂੰ ਸਭ ਤੋਂ بڑا ਤੂੰ ਜਿਨੂੰ ਤ੍ਰਿਪਿਕ ਕਹੇ ਮੀਰੀ ਇਹ ਲੋਕ ਹਨ ਮੈਂ ਕਈ ਵਾਰ ਮੈਂ ਸੋਚਦਾ ਹੁੰਨਾ ਨਾ ਇਹ ਲੋਕ ਇਹੋ ਜਿਹੇ ਹਰਗ ਹੱਥ ਤੱਕ ਗਿਰੇ ਹੋਏ ਨੇ ਨਾ ਇਹ ਜਿਵੇਂ ਮੱਲਾ ਵੀ ਨਹੀਂ ਕਿ ਕੰਮ ਕਰੇ ਨਾ ਕੋਈ ਹੈ ਨਹੀਂ ਬਲੋਕਰ ਆਪਣੇ ਆਪ ਨੂੰ ਆਪਣੇ ਆਪ ਨੂੰ ਮਹੇਸ਼ ਭੱਟ ਸਮਝਦੇ ਨੇ ਆਪਣੇ ਆਪ ਨੂੰ ਇਹ ਵੀ ਸਾਡੇ ਜੱਡਾ ਕੋਈ ਡਾਇਰੈਕਟਰ ਹੈ ਹੀ ਨਹੀਂ ਵੀਡੀਓ ਬਣਾਉਣ ਦੇ ਵਿੱਚ ਇਹ ਇਹ ਤਾਂ ਲੋਕਾਂ ਦੀ ਜੀ ਹੁਣ ਮੈਂ ਤੈਨੂੰ ਦਵਾ ਫੇਰ ਪੰਜਾਬੀ ਚ ਮੈਂ ਤੈਨੂੰ ਰਿਪਲਾਈ ਤੈਨੂੰ ਪਹਿਲਾਂ ਫੋਨ ਵੀ ਲਾ ਕੇ ਹਟਿਆ ਹੁਣ ਤੇ ਫੋਨ ਤੇ ਮੇਰੀ ਗੱਲ ਵੀ ਹੋਈ ਆ ਤੂੰ ਫੋਨ ਤੇ ਭੌਂਗਦਾ ਕੁੱਤੇ ਵਾਂਗੂ ਚੱਲ ਰਿਕਾਰਡਿੰਗ ਵੀ ਕਰ ਲਈ ਹੁਣੇ ਨੋ ਪ੍ਰੋਬਲਮ ਕਰਦੀ ਛੱਡਦੀ ਨੂੰ ਮਰਜ਼ੀ ਦੀ ਦੀ ਰਿਕਾਰਡਿੰਗ ਸਮਝਦਾ ਗੱਲ ਪਹਿਲਾਂ ਤਾਂ ਆਪਣਾ ਲੈਵਲ ਬਣਾ ਵੀ ਕਿਹੜੇ ਲੈਵਲ ਤੇ ਅੱਤੇ ਗੱਲ ਕਰਨੀ ਆ ਫੇਰ ਤੂੰ ਮੇਰੇ ਨਾਲ ਕਰ ਗੱਲ ਤੇਰਾ ਤੇ ਮੇਰੇ ਲੈਵਲ ਦਾ ਜ਼ਮੀਨ ਆਸਮਾਨ ਦਾ ਫਰਕ ਆ ਪੁੱਤ ਤੇਰੇ ਜੱਡੇ ਜੱਡੇ ਮੇਰੇ ਜਵਾਕ ਨਹੀਂ ਜਿੰਨਾ ਕਿੱਲ ਕੇ ਤੂੰ ਬੋਲਦਾ ਨਾ ਜੇ ਤੇਰੇ ਮਗਰਲੇ ਪਾਸੇ ਬਾਬਾ ਅਸ਼ੀਰ ਵਾਲਾ ਟੈਂਡਾ ਮੈਂ ਨਾ ਕੱਢਿਆ ਪੁੱਤ ਤੇਰੇ ਬਗਿਆੜੀ ਪਣੀ ਪਣੀ ਹੁੰਦਾ ਸੀ ਗੱਲ ਮੈਂ ਬਗਿਆੜੀ ਸਮਝਦਾ ਕੀ ਹੁੰਦੀ ਆ ਕਦੇ ਪੁੱਛ ਲਈ ਆਪਣੇ ਪਿਓ ਤੋਂ ਜਾ ਕੇ ਪੁੱਛ ਲਈ ਨਾਲੇ ਚਾਕੇ ਤਾ ਦੋਏ ਦਿਨ ਤੀਏ ਦਿਨ ਚਾਕੇ ਤੇਰੇ ਤੇ ਵੀਡੀਓ ਪਾਈ ਆ ਜਿਹੜਾ ਕੁਛ ਤੇ ਪੱਟਣਾ ਪੱਟ ਲਾ ਤੈਨੂੰ ਪੰਜਾਬੀ ਚ ਕਹਿਣਾ ਮੈਂ ਮੇਰੇ ਆਉਣ ਦੀ ਗੱਲ ਕਰਦਾ ਪੰਜਾਬ ਵਿੱਚ ਪੰਜਾਬ 'ਚ ਬੈਠੇ ਨੇ ਮੇਰੇ ਫਰੈਂਡ ਭਾਈ ਨੇ ਮੇਰੇ ਬੈਠੇ ਜਾ ਕੇ ਨਾਲ ਪੁੱਛ ਲਾਉਂਦੇ ਨੇ ਜਾ ਕੇ ਅਣਖੀ ਦੁੱਕੀ ਦੇ ਬੰਦੇ ਨਹੀਂ ਦੁੱਕੀ ਦੇ ਬੰਦੇ ਤੁਸੀਂ ਦੁੱਕੀ ਦੇ ਵੀ ਆਏ ਦੁੱਕੀ ਤੇ ਮੇਰੇ ਸਾਹਮਣੇ ਤੁਹਾਡੀ ਔਕਾਤ ਪਤਾ ਕੀ ਆ ਆ ਚੀਜ਼ ਆ ਆ ਤੂੰ ਮੇਰੀ ਔਕਾਤ ਦੀ ਗੱਲ ਕਰਦਾ ਮੇਰੇ ਸਾਹਮਣੇ ਤੇਰੀ ਔਕਾਤ ਇੰਨੀ ਆ ਇਹ ਮੈਂ ਗੱਲਾਂ ਕਰਨੀਆਂ ਨਹੀਂ ਸੀਗੀਆਂ ਤੇ ਮੈਨੂੰ ਕਰਨ ਤੇ ਮਜਬੂਰ ਕਰਤਾ ਹਾਂ ਤਨਮਾ ਉਦੋਂ ਵੀ ਗੱਲ ਮੈਂ ਉਦੋਂ ਵੀਡੀਓ ਦੇ ਵਿੱਚ ਗੱਲ ਕਹੀ ਸੀ ਵੀ ਜਿਵੇਂ ਜੇ ਤਾਂ ਆਉਂਗੇ ਐਜੂਕੇਸ਼ਨ ਲੈਵਲ ਦੇ ਨਾਲ ਫਿਰ ਐਜੂਕੇਸ਼ਨ ਦੇ ਹਿਸਾਬ ਨਾਲ ਜਵਾਬ ਮਿਲੂਗਾ ਜੇ ਆਉਂਗੇ ਹਨ ਪੜਾ ਦੇਸੀਆਂ ਨਾਲ ਫਿਰ ਉੱਕਣ ਜਵਾਬ ਮਿਲੂਗਾ ਇਹੀ ਪਿੰਡਾਂ ਚੋਂ ਮੈਂ ਗਿਆ ਮੈਂ ਤੂੰ ਆਪਣਾ ਪਿੰਡ ਦੱਸ ਤਾਂ ਬੋਪਾ ਰਾਏ ਅੱਜ ਮੈਨੂੰ ਪਤਾ ਲੱਗਾ ਜਿਹੜਾ ਬਲਬੀਰ ਬੋਪਾ ਰਾਏ ਨੇ ਗੀਤ ਬਣਾਇਆ ਸੀ ਨਾ ਜੇ ਦੇ ਗੜਾ ਛੌਂਪ ਦਾ ਨਾਮ ਨੇ ਕੋਰੀ ਉਹ ਤੈਨੂੰ ਦੇਖ ਕੇ ਬਣਾਇਆ ਸੀ ਉਹਨੇ ਉਹ ਗੀਤ ਤੇਰੇ ਤੇ ਲਾਇਆ ਸੀ ਉਹਨੇ ਹੋਰ ਤੂੰ ਬੇਲੜੋ ਨਾ ਇੰਨੇ ਲੋਕ ਬੇਲੜੋ ਤੁਸੀਂ ਮਾੜੀ ਮਾੜੀ ਹੈ ਨਾ ਜਿਵੇਂ ਕਹਿੰਨੇ ਵੀ ਇੱਕ ਟੱਟੀ ਹਰਨ ਲੱਗੇ ਤੁਸੀਂ ਦਿਖਾਉਂਦੇ ਨਹੀਂ ਇਹ ਮੈਂ ਅੱਜ ਬਾਲਟ ਸਾਰੇ ਵਰਤਣਾ ਚਾਹਣਾ ਨਹੀਂ ਤੁਸੀਂ ਉਹ ਵੀ ਦਿਖਾ ਦਿਓ ਵੀ ਅਸੀਂ ਬਾਥਰੂਮ 'ਚ ਬੈਠੇ ਆ ਆ ਦੇਖੋ ਜੀ ਕਿਵੇਂ ਬੈਠੇ ਆ ਅਸੀਂ ਉਹ ਵੀ ਦਿਖਾਉਂਗੇ ਤੁਸੀਂ ਕਿਉਂਕਿ ਫਾਲੋਅਰ ਇਕੱਠੇ ਹੋ ਰਹੇ ਨੇ ਇਹ ਫਾਲੋਅਰ ਇਕੱਠੇ ਹੋ ਰਹੇ ਨੇ ਮੇਰੇ ਲਈ ਅੱਜ ਵੀ ਤੂੰ ਖਾਚਾ ਆਉਣ ਵਾਲੇ ਸਮੇਂ 'ਚ ਵੀ ਤਾਂ ਖਾਚ ਰਹਿਣਾ ਤੇ ਫਿਊਚਰ ਦੇ ਵਿੱਚ ਵੀ ਤੂੰ ਖਾਚ ਰਹਿਂਗਾ ਪੱਕਾ ਤੋਂ ਪਹਿਲਾਂ ਆਪਣਾ ਲੈਵਲ ਬਣਾ ਲੈਵਲ ਬਣਾ ਆਪਣੇ ਪਿਓ ਦਾਦਿਆਂ ਨੂੰ ਛੱਡ ਕੇ ਇੱਕ ਇੱਕ ਸਟੈਂਡ ਤੇ ਆ ਫਿਰ ਮੇਰੇ ਨਾਲ ਲੈਵਲ ਬਣਾ ਫਿਰ ਮੇਰੇ ਨਾਲ ਬੈਠ ਕੇ ਗੱਲ ਕਰੀ ਉਹ ਦਿਨ ਮੈਂ ਤੈਨੂੰ ਦਵਾਈ ਦਿੱਤੀ ਸੀਗੀ ਵੀਡੀਓ ਦੇ ਵਿੱਚ ਉਹ ਮੈਨੂੰ ਪਤਾ ਸੀ ਵੀ ਅਸਰ ਕਰੂਗੀ ਹੋਮੋਪੈਥਿਕ ਦਵਾਈ ਜਿਹੜੀ ਨਾ ਇੱਕ ਲੱਖ ਦਾ ਅਸਰ ਨਹੀਂ ਕਰਦੀ ਜਿਹੜੀ ਥੋੜਾ ਵੇਲੇ ਟਾਈਮ ਲੱਗਦਾ ਉਹ ਦੋ ਹਫ਼ਤੇ ਦਾ ਟਾਈਮ ਪੈ ਗਿਆ ਹੁਣ ਤੈਨੂੰ ਦਵਾਈ ਅਸਰ ਕਰਨ ਲੱਗ ਗਈ ਬਾਕੀ ਤੂੰ ਗੱਲ ਕੀਤੀ ਹੈ ਦੀਪ ਸਿੱਧੂ ਦੀ ਤੁਸੀਂ ਉਹ ਕੀੜੇ ਹੋ ਜਿਹੜੇ ਦੀਪ ਸਿੱਧੂ ਨੇ ਜਿੰਨਾਂ ਨੂੰ ਐ ਪਾਇਆ ਹੋਇਆ ਹੈ ਵੀਰ ਲੋਬੀ ਖਾਓ ਉਹਦਾ ਨਾਮ ਲੈ ਲੈ ਕੇ ਤੁਸੀਂ ਆਪਣੇ ਪੇਜ ਚਲਾਏ ਹੋਏ ਨੇ ਆਉਣ ਵਾਲੇ ਸਮੇਂ ਵਿੱਚ ਵੀ ਤੁਸੀਂ ਚਲਾਉਂਗੇ ਆਪਣੇ ਪੇਜ ਨੂੰ ਮੈਂ ਤੈਨੂੰ ਦਵਾ ਕੇ ਫੇਰ ਰਿਪੀਟ ਕਰ ਦਿੰਦਾ ਤੇਰਾ ਪੁੱਤ ਜੇ 나ੜੂਆ ਟੁੱਟਿਆ ਨਹੀਂ ਹੈਗਾ ਪਹਿਲਾਂ ਆਪਣਾ 나ੜੂਆ ਚੰਗੀ ਤਰੀਕੇ ਨਾਲ ਤੜਾਲਾ ਨਹੀਂ ਤਰਾ ਮੈਂ ਤੂੰ ਸਮਝਾਰ ਗਈ ਵੀਡੀਓ ਕਾਉਣ ਤੋਂ ਪਹਿਲਾਂ 10 ਮਿੰਟ ਸੋਚ ਲਿਆ ਕਰ ਬੈਠ ਕੇ ਵੀ ਆਇਦ ਕੀ ਧੂੜੀ ਵਾਲਾ ਕੋਪੜ ਮੁਰੇ ਟਕਰਾਇਆ ਤੁਹਾਨੂੰ